ਸਤਿ ਸ਼੍ਰੀ ਅਕਾਲ, ਮੇਰਾ ਨਾਮ ਮੋਹਿੰਦਰ ਕੁਮਾਰ ਹੈ ਜੀ। ਮੈਂ ਮੋਹਾਲੀ ਤੋਂ ਬਿਲੋਂਗ ਕਰਦਾ ਜੀ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਜੀ, ਜਿਨ੍ਹਾਂ ਨੇ ਤਿੰਨ ਸੌ ਯੂਨਿਟ ਜਿਹੜੀ ਬਿਜਲੀ ਮਾਫ ਕਰੀ ਹੈ ਜੀ, ਜਿਹੜਾ ਇਹ ਉਪਰਾਲਾ ਕੀਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ। ਇਹ ਤਿੰਨ ਸੌ ਯੂਨਿਟਾਂ ਦਾ ਪੰਜਾਬ ਦੇ ਲੱਖਾਂ ਹੀ ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਮੈਂ ਆਪਣਾ ਪਰਸਨਲ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦਾ। ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੇਰੇ ਲਈ ਇੱਕ, ਕਿਉਂਕਿ ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ, ਸੋ ਮੇਰੇ ਲਈ ਤਾਂ ਜ਼ੀਰੋ ਬਿੱਲ ਆਉਣਾ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਮੇਰਾ ਪਹਿਲਾਂ ਜਦ ਬਿੱਲ ਆਉਂਦਾ ਸੀਗਾ ਪੰਜ ਤੋਂ ਛੇ ਹਜ਼ਾਰ ਰੁਪਏ ਮੰਥਲੀ ਆਉਂਦਾ ਸੀਗਾ ਬਿੱਲ, ਕਿਉਂਕਿ ਪੱਖੇ ਵੀ ਚੱਲਦੇ ਸੀਗੇ, ਕੂਲਰ ਵੀ, ਫਰਿੱਜ ਵੀ, ਗਰਮੀਆਂ ਟਾਈਮ 'ਚ ਜ਼ਿਆਦਾ ਬਿੱਲ ਆਉਂਦਾ ਸੀਗਾ। ਓਵਰਆਲ ਸਾਲ ਦਾ ਮੇਰਾ ਸੱਤਰ ਅੱਸੀ ਹਜ਼ਾਰ ਦੇ ਕਰੀਬ ਮੇਰਾ ਖਰਚਾ ਸੀ, ਜੋ ਕਿ ਅੱਜ ਮੈਨੂੰ ਲੱਗਦਾ ਕਿ ਮੇਰਾ ਉਹ ਪੈਸਾ ਬਚ ਰਿਹਾ। ਅੱਜ ਉਹ ਮੇਰਾ ਪੈਸਾ ਮੇਰੇ ਬੱਚਿਆਂ ਦੀ ਪੜ੍ਹਾਈ 'ਤੇ, ਮੈਂ ਘਰ ਦੇ ਹੋਰ ਐਕਸਪੈਂਡੀਚਰ 'ਤੇ ਮੈਂ ਖਰਚ ਕਰ ਰਿਹਾ। ਇਹ ਬਹੁਤ ਵੱਡਾ ਉਪਰਾਲਾ ਹੈ। ਮੇਰੇ ਵਰਗੇ ਕਿੰਨੇ ਹੀ ਪਰਿਵਾਰ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਸਭ ਨੂੰ ਫਾਇਦਾ ਹੋ ਰਿਹਾ, ਜਿਹੜੇ ਮਿਡਲ ਕਲਾਸ ਨੂੰ, ਖਾਸ ਕਰ ਮਿਡਲ ਕਲਾਸ ਫੈਮਿਲੀਜ਼ ਨੂੰ ਵਧੀਆ ਇੱਕ ਰਾਹਤ ਵਾਲਾ ਕੰਮ ਕੀਤਾ ਪੰਜਾਬ ਸਰਕਾਰ ਨੇ। ਮੇਰੇ ਘਰ 'ਚ ਪੱਖੇ ਚੱਲਦੇ ਹੈ, ਪ੍ਰੈਸ ਵੀ ਯੂਜ਼ ਕਰਦੇ ਹਾਂ ਅਸੀਂ, ਵਾਸ਼ਿੰਗ ਮਸ਼ੀਨ ਹੈ, ਬੱਚੇ ਪੜ੍ਹਦੇ ਹੈ, ਔਨਲਾਈਨ ਕਲਾਸਿਸ ਹੁੰਦੀਆਂ। ਮੇਰਾ ਜਿਸ ਤਰ੍ਹਾਂ ਦਾ ਕੰਮ ਹੈ ਬਿਜ਼ਨਸ ਦੇ, ਅਗਰ ਮੈਂ ਆਪਣੇ ਬਿਜ਼ਨਸ ਦੀ ਗੱਲ ਕਰਾਂ, ਅਰਲੀ ਮਾਰਨਿੰਗ ਉੱਠਣਾ ਪੈਂਦਾ ਮੈਨੂੰ। ਪਹਿਲਾਂ ਕੀ ਹੁੰਦਾ ਸੀਗਾ ਕਿ ਲਾਈਟ ਨਹੀਂ ਹੁੰਦੀ ਸੀਗੀ, ਸਾਰੀ ਰਾਤ ਸੋਏ ਨਹੀਂ, ਫਿਰ ਅਰਲੀ ਮਾਰਨਿੰਗ ਉੱਠਣਾ ਵੀ ਹੈ, ਫਿਰ ਮੰਡੀ 'ਚ ਜਾ ਕੇ ਸਮਾਨ ਵੀ ਲੈ ਕੇ ਆਉਣਾ, ਫਿਰ ਅੱਗੇ ਸਾਰਾ ਸਾਰਾ ਦਿਨ ਘੁੰਮਣਾ ਵੀ ਹੈ। ਲਾਈਟ ਨਹੀਂ ਹੁੰਦੀ ਸੀ ਕਿ ਨੀਂਦ ਨਹੀਂ ਪੂਰੀ ਹੁੰਦੀ ਸੀ। ਹੁਣ ਲਾਈਟ ਰਹਿੰਦੀ ਹੈ, ਹੁਣ ਮੈਂ ਪ੍ਰੋਪਰ ਆਪਣੀ ਨੀਂਦ ਪੂਰੀ ਕਰਕੇ ਸਵੇਰੇ ਉੱਠ ਕੇ ਆਪਣਾ ਸਾਰਾ ਦਿਨ ਮੇਰਾ ਫੀਲਡ ਦਾ ਕੰਮ ਹੁੰਦਾ ਹੈ, ਉਹ ਕਰਨ ਤੋਂ ਬਾਅਦ ਮੈਂ ਜਦ ਥੱਕਿਆ ਹਾਰਿਆ ਆਉਂਦਾ, ਆਉਂਦੇ ਸਾਰੇ ਮੈਨੂੰ ਮੈਨੂੰ ਬਿਲਕੁਲ ਸੋਚਣ ਦੀ ਲੋੜ ਨਹੀਂ ਪੈਂਦੀ ਕਿ ਲਾਈਟ ਹੈ ਜਾਂ ਨਹੀਂ ਹੈ। ਮੈਂ ਬਟਨ ਟਿੱਪ ਕਰਦਾ ਔਰ ਆਪਣਾ ਪੱਖਾ ਚੱਲਣ ਲੱਗ ਜਾਂਦਾ। ਮੈਨੂੰ ਪਤਾ ਹੈ ਕਿ ਚੱਲੇਗਾ ਹੀ ਚੱਲੇਗਾ, ਕਿਉਂਕਿ ਲਾਈਟ ਹੈਗੀ ਹੈ। ਮੈਂ ਬਹੁਤ ਖੁਸ਼ ਹਾਂ, ਮੇਰੇ ਵਰਗੇ ਬਹੁਤ ਸਾਰੇ ਪਰਿਵਾਰ ਹੈ ਬਹੁਤ ਖੁਸ਼ ਨੇ ਪੰਜਾਬ ਸਰਕਾਰ ਦੀ ਇਸ ਮੁਹਿੰਮ ਨਾਲ। ਦੋ ਚੀਜ਼ਾਂ ਇਹਨਾਂ ਨੇ ਮੇਨਟੇਨ ਕਰੀਆਂ, ਇੱਕ ਤਾਂ ਜੀ ਬਿਜਲੀ ਮਾਫ ਕਰੀ ਹੀ ਕਰੀ, ਦੂਸਰੀ ਚੌਵੀ ਘੰਟੇ ਬਿਜਲੀ ਦੇ ਰਹੇ। ਸੋ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ।